ਹਾਤੀ ਦੇ ਕਸਬਾ ਰਈਆਂ ਦੇ ਸੇਵਾ ਕੇਂਦਰ ਵਿੱਚ ਇੱਕ ਔਰਤ ਅਣਪਛਾਤੇ ਵਿਅਕਤੀ ਵੱਲੋਂ ਤੇਜ਼ ਤਾਰਹ ਹਥਿਆਰ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਇਸ ਮਾਮਲੇ ਵਿੱਚ ਪੁਲਦ ਤੌਰ ਤੇ ਪ੍ਰਬੋਧਕ ਕੌਰ ਵੱਲੋਂ ਮੁਜ਼ਮ ਤੇ ਕਈ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਲ ਭਦਰਾਨ ਔਰਤ ਨੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਆਪਣੇ ਬੇਟੇ ਨਾਲ ਸੇਵਾ ਕੇਂਦਰ ਕਿਸੇ ਕੰਮ ਲਈ ਗਈ ਸੀ ਇਸ ਵਿਅਕਤੀ ਨੇ ਕਿਸੇ ਦੇ ਰਾਹੀਂ ਸੁਨੇਹਾ ਭੇਜਿਆ ਕਿ ਉਸਨੇ ਗੱਲ ਕਰਨੀ ਹੈ ਜਦੋਂ ਉਹ ਨਾ ਗਈ ਤਾਂ ਉਸ ਦੇ ਕੋਲ ਆਇਆ ਤੇ ਉਸ ਨੂੰ ਬਾਹਾਂ ਤੋਂ ਫੜ ਕੇ ਕੈਮਰੇ ਤੋਂ ਦੂਰ ਲਿਆ ਗਿਆ ਤੇ ਉਸ ਤੇ ਘਿਰਚ ਮਾਰ ਦਿੱਤੀ ਜਿਸ ਤੋਂ ਬਾਅਦ ਉਹ ਫਰਾਰ ਹੋ ਗਿਆ ਬਹਰ ਹਾਲ ਔਰਤ ਨੇ ਇਨਸਾਫ ਦੀ ਗੋਹਾਰ ਲਗਾਈ ਹੈ ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਦੋਨੋਂ ਇਕੱਠੇ ਦੁਕਾਨ ਤੇ ਕੰਮ ਕਰਦੇ ਸਨ ਇਸੇ ਦੌਰਾਨ ਆਪਸ ਚ ਇਹਨਾਂ ਦੀ ਦੋਸਤੀ ਹੋ ਗਈ ਤੇ ਜਦੋਂ ਔਰਤ ਆਪਣੇ ਬੇਟੇ ਨਾਲ ਗਈ ਸੀ ਤਾਂ ਉਸ ਵਿਅਕਤੀ ਨੇ ਉਸ ਤੇ ਹਮਲਾ ਕੀਤਾ ਤੇ ਉਸ ਦੇ ਖਿਲਾਫ ਫਾਰਮੂਲਾ ਦਰਜ ਕਰ ਲਿਆ ਇਹ ਵੀ ਇਹ ਮੈਂ ਸੱਚ ਸੇਵਾ ਕੇਂਦਰ ਆਈ ਹਾਂ ਇਥੇ ਉੱਥੇ ਮੈਨੂੰ ਪਹਿਲਾਂ ਕਿੱਜ ਕੋਲ ਸੁਣਾਣ ਕੰਦੇ ਕਿ ਮੇਰੀ ਗੱਲ ਸੁਣ ਕੇ ਜਾ ਤੇ ਮੈਂ ਕਿਹਾ ਵੀ ਨਾ ਮੈਂ ਕਹਵਾਉਣਾ ਨਾ ਮੈਂ ਬੁਲਾਉਣਾ ਨਾ ਮੈਂ ਆਉਣਾ ਹੀ ਆ ਉਹ ਨੰਬਰ ਲੈ ਫੇਰ ਮੁੜ ਕੇ ਮੈਨੂੰ ਬਾਹਰੋਂ ਤੋਂ ਪੜ ਬਾਹਰੋਂ ਤੋਂ ਪੜ ਕੇ ਇਥੋਂ ਗਿਉ ਕੈਮਰੇ ਦੇ ਗਾੜੀ ਨੂੰ ਧੂਕੇ ਲਿਆ ਕੇ ਸਾਹ ਉੱਤੇ ਮੇਰੇ ਟੈਂਟ ਚ ਕਿਰਚ ਮਾਰ ਕੇ ਕਿਹਦੇ ਵਾਰੂ ਮਾਰੀ ਗਈ ਕਿਰਚ ਇਸੇ ਕਰਕੇ ਵੀ ਤੂੰ ਮਿਲ ਅੰਮ੍ਰਿਤ ਜੋਨੀ ਮੇਰੇ ਕੋਲ ਕਿਨੇ ਮਾਰੀ ਕਿਨੇ ਕਿਰਚ ਆਹ ਪ੍ਰੀਤ ਨੇ ਜਿੰਨਾ ਕੋਲੋਂ ਮੈਂ ਟੜੂਆਂ ਦਾ ਕੰਮ ਸਿੱਖਦੀ ਹਾਂ ਕੀ ਰੰਜਿਸ਼ ਕੀ ਸੀ ਹਾਂਜੀ ਕੀ ਰੰਜਿਸ਼ ਸਿੰਘ ਸੀ ਕਮ ਸਖਦੀ ਉਹਨਾਂ ਦੀ ਨਹੀਂ ਰੰਜਿਸ਼ ਕੀਤੀ ਪ੍ਰਾਣੀ ਰੰਜਿਸ਼ ਕੀਤੀ ਬਾਰੇ ਪ੍ਰਾਣੀ ਜੋ ਕਹਿੰਦਾਸ ਨਾ ਉਹ ਦੱਸਣੇ ਤਸਰ ਮੇਰੇ ਨਾਲ ਡਾਲੀ ਤੇ ਮੈਂ ਛੱਡ ਦਿੱਤਾ ਤਿੰਨ ਚਾਰ ਮਹੀਨੇ ਹੋ ਗਏ ਤੇ ਉਦੋਂ ਮੇਰੇ ਬੱਚਿਆਂ ਦੀਆਂ ਮੈਨੂੰ ਤਾਂ ਮਕੀਆਂ ਦੇ ਚਾਹੀਦੇ ਮੈਂ ਮਾਰ ਦੇਣਾ ਜੇ ਤੂੰ ਨਾ ਆਈ ਤੇ ਮੈਨੂੰ ਕੋਟ ਮਾਰ ਕਰਦਾ ਏ ਬਲੈਕਮੀਲ ਕਰਦਾ ਏ ਤੁਹਾਡਾ ਪਿੰਡ ਕਿਹੜਾ ਨਿੱਦੜ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਫੋਰਸ਼ੀ ਦਾ ਕੀ ਲੱਗਦਾ ਕਿ ਹੁਣ ਕੀ ਇਨਸਾਫ ਮਿਲ ਸਕਦਾ ਤੁਹਾਨੂੰ ਇਨਸਾਫ ਇਹ ਹੋ ਕੇ ਉਹਨੂੰ ਮਾਰ ਦੇ ਦਿੱਤਾ ਜਾਵੇ ਇੱਕ ਲੇਡੀ ਸੀਗੀ ਪਰਵਜੋਤ ਕੋਰਪਿੰਡ ਲੱਦੜਵੀ ਰਹਿਣ ਵਾਲੀ ਸ਼ਾਦੀशुदा ਵਾ ਇਹਦੇ ਤਿੰਨ ਬੱਚੇ ਹਨ ਵੱਡਾ ਬੇਟਾ ਇਹਦਾ 13 ਸਾਲ ਦਾ ਵਾ ਇਹ ਅਰਤੀ ਸਿੰਘ ਪਿੰਡ ਫੋਰਸੀ ਨਿੱਕੀ ਦਾ ਰਹਿਣ ਵਾਲਾ ਠਾਣੇ ਖਲਚੀਆ ਦਾ ਇਕੱਠੇ ਕੰਮ ਕਰਦੇ ਸੀਗੇ ਦੁਕਾਨ ਖਡੂਰ ਸਾਹਿਬ ਇਸੇ ਦੌਰਾਨ ਇਹ ਆਪਸਦਾਰੀ ਮਿਲਣ ਲੱਗ ਪਏ ਅੱਜ ਆਪਣੇ ਬੇਟੇ ਨੂੰ ਲੈ ਕੇ ਇੱਥੇ ਰਈਏ ਆਈ ਸੀਗੀ ਉਹਦਾ ਆਧਾਰ ਕਾਰਡ ਬਣਾਉਣ ਲਈ ਉਹਨੇ ਪਿੱਛਾ ਕੀਤਾ ਇਹਦਾ ਕਿ ਤੂੰ ਮੇਰੀ ਦੁਕਾਨ ਦੇ ਉੱਤੇ ਆਉਣਾ ਬੰਦ ਕੋ ਕਰ ਦਿੱਤਾ ਇਸੇ ਰੰਜਸ ਵਿੱਚ ਵੀ ਦੁਬਾਰਾ ਤੂੰ ਮੇਰੇ ਨਾਲ ਕੰਮ ਜਿਹੜਾ ਉੱਥੇ ਆਇਆ ਕਰ ਦੁਕਾਨ ਤੇ ਉਹ ਤੇ ਖਰਚ ਮਾਰ ਦਿੱਤੀ ਹਸਪੀਟਲ ਦਾਖਲਾ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਬਿਆਨ ਲੈ ਕੇ ਐਫ ਆਰ ਦਰਜ ਕਰ ਦਿੱਤੀ ਕੀ ਲੱਗਦਾ ਸਰ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਸੰਬੰਧ ਸੰਨ ਜਿਸ ਨੂੰ ਲੈ ਕੇ ਇਹਨਾਂ ਨਾਲ ਟਕਰਾਅ ਹੋਈ ਨਹੀਂ ਮੋਡਲ ਸਟੇਜ ਦੇ ਉੱਤੇ ਆ ਵੀ ਇਕੱਠੇ ਦੁਕਾਨ ਦੇ ਉੱਤੇ ਕੰਮ ਕਰਦੇ ਆ ਗਾਰਡ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਜੋ ਸਲੀਅਤ ਸਾਹਮਣੇ ਆਊਗੀ ਉਸ ਹਿਸਾਬ ਨਾਲ ਕਰ ਦੁੱਤੀ ਜੇ ਕਿ ਲੜਕੀ ਦਾ ਬਿਆਨ ਲੈ ਕੇ ਐਫ ਆਰ ਦਰਜ ਕਰ ਦੁੱਤੀ ਤੇ ਸਰ ਕੀ ਕਹਿ ਰਹੇ ਹਨ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਨੇ ਹਾਲਾ ਠੀਕ ਆ ਬਿਲਕੁਲ ਅੰਮ੍ਰਿਤਸਰ ਰੈਫਰ ਕੀਤਾ ਗਿਆ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈਗਾ ਬਾਬਾ ਵਾਲੇ ਹਸਪਤਾਲ ਤੇ ਕੀ ਲੱਗਦਾ ਸਰਿਆ ਪੁਲਿਸ ਦਾ ਕਾਫੀ ਕਿਤੇ ਨਾ ਕਿਤੇ ਲੋਕਾਂ ਵਿੱਚ ਖਤਮ ਹੋ ਰਿਹਾ ਪਿਛਲੇ ਦਿਨ ਵੀ ਬਿਆਸ ਦੇ ਵਿੱਚ ਗੋਲੀ ਚੱਲਦੀ ਏ ਮਤਲਬ ਜਗਾ ਜਗਾ ਬਿਆਸ ਦੇ ਵਿੱਚ ਇਹ ਕਹਿ ਸਕਦੇ ਆ ਕਿ ਅਪਰਾਧੀਆਂ ਦੇ ਵਿੱਚ ਪੁਲਿਸ ਦਾ ਕੋਰਪਨ ਨਹੀਂ ਰਿਹਾ ਇਤਾਂ ਦੀ ਕੋਈ ਗੱਲ ਨਹੀਂ ਗਈ ਇਹ ਖਡੂਰ ਸਾਹਿਬ ਦੂਜੇ ਜ਼ਿਲ੍ਹੇ ਦੇ ਵਿੱਚ ਕਾਗਜ਼ਦਾਨ ਕਾਰਦੇ ਨੇ ਦੂਸਰੇ ਥਾਣੇ ਦਾ ਦੋਸ਼ੀ ਰਹਿਣ ਵਾਲਾ ਵਾ ਉਹਨੇ ਮੌਕਾ ਵੇਖ ਕੇ ਕਿਉਂ ਆਈ ਅੰਮ੍ਰਿਤਸਰ ਇੱਥੇ ਉਨਾਂ ਦਾ ਆਪਣਾ ਨਿੱਜੀ ਮੈਟਰ ਸੀਗਾ ਨਿੱਜੀ ਕਲੇਸ਼ ਦੇ ਉਤੋਂ ਨੇ ਉਹਦੇ ਉੱਤੇ ਜਿਹੜਾ ਵਾਰ ਕੀਤਾਗਾ ਤੇ ਐਫਆਈਆ ਦਰਜ ਕਰ ਦਿੱਤੀ ਆ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲੂਗੀ ਪਰ ਉਹ ਵੀ ਤੇ ਸਰ ਪਹਿਲਾਂ ਕੋਈ ਹੈਗਾ ਕੋਈ ਕੇਸ ਦਰਜ ਇਹ ਦੂਸਰੇ ਥਾਣੇ ਦਾ ਵਾ ਪਾਰਟ ਆਫ ਇਨਵੈਸਟੀਗੇਸ਼ਨ ਆ ਪੜਤਾਲ ਕਰਕੇ ਸਭਾ ਵਿੱਚ ਤੇ ਲਿਆਵਾਂਗੇ